ਬਾਰਾਂ ਮਾਡਲ ਪੰਜ ਲੱਖ ਨੱਬੇ ਹਜ਼ਾਰ ਰੁਪਈਆਂ ਦੇ ਵਿੱਚ ਬਰੇਜ਼ਾ ਕਾਰ।
ਵੀ ਡੀ ਆਈ
ਇਹ ਕਾਰ ਬਾਜ਼ਾਰ ਐਸਾ ਕਾਰ ਬਾਜ਼ਾਰ ਆ ਬਾਈ ਜਿੱਥੇ ਵੀਡੀਓ ਪਈ ਤੇ ਕਾਰਾਂ ਫਰ।
ਤੇ ਗੱਡੀ ਵਿਕੀ। ਹਾਂਜੀ,
ਸਿਰਫ ਚਾਰ ਲੱਖ ਨੱਬੇ ਹਜ਼ਾਰ ਦੀ FORTUNER ਬਾਈ।
ਨੱਬੇ ਹਜ਼ਾਰ ਦੀ ਜੀ। ਹਾਂਜੀ,
ਪੰਦਰਾਂ ਮਾਡਲ Audi A four ਸਿਰਫ
ਅੱਠ ਲੱਖ ਜੀ।
ਅੱਠ ਲੱਖ ਰੁਪਈਆਂ ਦੇ ਵਿੱਚ।
ਹਾਂਜੀ,
ਹਾਂਜੀ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ। ਸਤੱਤਰ ਸੈਕਟਰ ਦੇ ਵਿੱਚ ਖੜਾ ਮੋਹਾਲੀ ਤੇ ਗੱਲ ਕਰਾਂ ਵੀ ਕਾਰਾਂ ਤੁਹਾਨੂੰ ਐਸੀਆਂ ਦਊਂਗਾ, ਰੇਟ ਤੁਹਾਨੂੰ ਐਸੇ ਦਊਂਗਾ ਵੀ ਹੈਰਾਨ ਹੋ ਜਾਓਗੇ ਦੇਖ ਕੇ। ਰੇਟ ਬਹੁਤ ਜਾਇਜ਼ ਰਹਿਣਗੇ। ਟਰਾਈ ਸਿਟੀ ਕਾਰਸ ਤੇ ਖੜਾ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਵੀਰੇ ਉੱਪਰ ਨਾ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਵਧੀਆ।
ਠੀਕ ਠਾਕ ਹੋ ਬਈ?
ਹਾਂਜੀ ਹਾਂ, ਵਧੀਆ ਜੀ।
ਅੱਜ ਦੀਆਂ ਕਾਰਾਂ ਕਿੱਦਾਂ ਦੀ ਰਹਿਣਗੀਆਂ ਆਪਣੇ ਲਵੇ?
ਕਾਰਾਂ ਜੀ ਅੱਜ ਆਪਾਂ ਸਾਰੀ ਤਰ੍ਹਾਂ ਦੀਆਂ ਜੀ, ਸਾਰੀ ਕੰਪਨੀਆਂ ਦੀਆਂ ਜੀ, ਆਲ ਰਾਊਂਡਰ ਹੈ ਜੀ।
ਠੀਕ ਆ, ਹਾਂ ਹਾਂ। ਅੱਛਾ, ਰੇਟ
ਰੇਟ ਵੀ ਜਾਇਜ਼ ਜੀ, ਆਪਣੇ ਰੇਟ ਜਾਇਜ਼ ਹੋਵਾਂ ਜੀ।
ਠੀਕ ਹੈ, ਹਾਂ ਹਾਂ।
ਕਾਰਾਂ ਵੀ ਨਵੀਆਂ ਜੀ, ਸਾਰੀਆਂ ਬਦਲ ਗਈ ਜੀ।
ਲੈ ਵੀ ਆਹ ਕਾਰ ਦੇਖੋ ਬਈ ਹਨਾ, ਕਾਲੇ ਰੰਗ ਦੀ FORTUNER ਕਾਰ।
ਹਾਂਜੀ,
ਅੱਛਾ, ਓਨਰ ਕਿਹੜਾ ਕਾਰ ਹੈ?
ਫਸਟ ਜੀ, ਪੰਜਾਬ ਨੰਬਰ ਹੈ ਜੀ।
ਫਸਟ ਓਨਰ ਦੀ, ਪਹਿਲੇ ਨਾਂ ਦੀ ਕਾਰ ਤੇ ਆਪਾਂ ਕਹਿੰਦੇ ਝੋਟੇ ਦੇ ਸਿਰ ਵਰਗੇ ਦੇ ਟਾਇਰ ਪਏ ਨੇ, ਆ ਦੇਖੋ ਕਾਲੇ।
ਗਲਾਸ ਕੀ ਗਲਾਸ ਵੀ ਉੱਪਰ ਖੜਦਾ ਨਹੀਂ ਹੈ ਜੀ, ਕੰਚ ਪਈ ਹੈ ਗੱਡੀ, ਉੱਪਰ ਗਲਾਸ ਐਂ ਜਾਏ।
ਹਾਂ ਠੀਕ ਹੈ,
ਕੋਟਿੰਗ ਵਗੈਰਾ ਕਰਾਈ ਵੀ ਬਾਈ ਨੇ ਵਧੀਆ, ਪੀ ਵੀ ਐਫ ਹੁੰਦੀ ਹੈ ਜਿਹੜੀ।
ਠੀਕ ਹੈ।
ਹਾਂਜੀ,
ਲਓ ਜੀ ਬਾਈ, ਤੇ ਇਹ ਕਾਰ ਬਾਈ ਤੁਸੀਂ ਲਿਜਾ ਸਕਦੇ ਹੋ ਬਾਈ ਤੁਸੀਂ ਤੇਰਾਂ ਮਾਡਲ, ਤੇਰਾਂ ਬਟਾ ਚੌਦਾਂ।
ਰਜਿਸਟਰ ਚੌਦਾਂ ਜੀ ਹੈ, ਦਸੰਬਰ ਗਿਆ ਤੇਰਾਂ, ਫੋਰ ਬਾਈ ਫੋਰ ਜੀ।
ਠੀਕ ਹੈ, ਹਾਂਜੀ ਹਾਂ, ਅੰਦਰੋਂ ਦਿਖਾ ਤੁਹਾਨੂੰ, ਆ ਜਾਓ। ਤੇ ਰੇਟ ਬਾਈ, ਰੇਟ ਬਹੁਤ ਜਾਇਜ਼ ਰਹੂਗਾ।
ਇੰਸ਼ੋਰੈਂਸ ਪਈ ਆ ਸਾਰੇ ਸਾਲ ਕੀ ਜੀ।
ਅੱਛਾ, ਲੈ ਹੂੰ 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 ਹੂੰ
ਹਾਂਜੀ, ਟਾਇਰ ਟੱਪਾ ਨਵਾਂ ਪਿਆ ਗੱਡੀ ਦਾ ਜੀ, ਸੀਟ ਕਵਰ ਨਵੇਂ ਪਏ ਆ ਜੀ।
ਬਾਈ ਕਾਰ ਬਹੁਤ ਸੋਹਣੀ ਆ ਬਾਈ ਹਨਾ।
ਕਾਰ ਵੀ ਵਧੀਆ ਬਲੈਕ ਦੇ ਨਾਲੇ ਅੱਜ ਕੱਲ੍ਹ ਉਹ ਵੀ ਟ੍ਰੈਂਡ ਮਾ ਕਲਰ ਜੀ।
ਸਹੀ ਗੱਲ ਆ,
ਐਨ ਬਲੈਕ ਹੋ ਗਈ, FORTUNER ਬਲੈਕ ਹੋ ਗਈ, ਇਹਦੇ ਲੱਭੀਆਂ ਵੀ ਨਹੀਂ ਮਿਲਦੀਆਂ ਜੀ।
ਸਹੀ ਗੱਲ ਆ। ਤੇ ਪੈਸੇ ਕਿੰਨੇ ਨੇ ਇਹਦੇ?
ਪੈਸੇ ਜੀ ਜਾਇਜ਼ ਹੈ, ਜਮਾਂ ਹੀ ਜਾਇਜ਼ ਹੈ। ਗਾਹਕੀ ਕਾਰ ਹੈ ਜੀ, ਮੈਂ ਆਪਣੇ ਕਲੋਜੇ ਦੇ ਬਾਹਰ ਲੱਗ ਗਏ।
ਅੱਛਾ, ਘਰੇਲੂ ਕਾਰ ਆ।
ਹਾਂਜੀ, ਘਰੇਲੂ ਕਾਰ ਹੈ ਜੀ।
ਹਾਂ,
ਸਾਢੇ ਦਸ ਲੱਖ ਰੁਪਏ ਦੀ ਗੱਡੀ ਦਵਾ ਦਾਂਗੇ ਜੀ।
ਦਸ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ, ਦਸ ਲੱਖ ਪੰਜਾਹ ਹਜ਼ਾਰ ਦੀ FORTUNER ਬਾਈ।
ਪੰਜਾਹ ਹਜ਼ਾਰ ਦੀ। ਹਾਂਜੀ,
ਇੱਕ ਵਾਰ ਫੇਰ ਦੁਬਾਰਾ ਸਾਰੀ ਦਿਖਾ ਦੇ ਤੇ ਕਾਰ ਚੈੱਕ ਕਰ ਲਓ।
ਦਵਾ ਦਾਂਗੇ।
ਆਹ ਕਾਰ ਤੁਸੀਂ ਲਿਜਾ ਸਕਦੇ ਹੋਗੇ ਵੀ ਟਰਾਈ ਸਿਟੀ ਕਾਰਸ ਤੋਂ। ਅੱਛਾ, ਲੋਨ ਹੋ ਜੂ ਇਹਦੇ ਤੇ?
ਲੋਨ ਹੋ ਜਾਏਗਾ ਜੀ, ਲੋਨ ਹੋ ਜਾਊਗਾ ਜੀ।
ਠੀਕ ਹੈ ਜੀ, ਲੋਨ ਹੋ ਜੂਗਾ।
ਹਾਂਜੀ
ਅਗਲੀ ਆ ਗਈ ਬਰੇਜ਼ਾ ਕਾਰ ਆਪਣੇ ਲਵੇ, ਚੈੱਕ ਕਰ ਲਓ ਕੰਡੀਸ਼ਨ, ਅਠਾਰਾਂ ਮਾਡਲ।
ਹਾਂ, ਬਰੀਜਾ ਅਠਾਰਾਂ ਮਾਡਲ ਜੀ। ਹਾਂਜੀ, ਵੀੜੀ ਕੰਮ ਦੇਖੋ ਜੀ, ਗੱਡੀਆਂ ਦੇਖੋ ਤੁਸੀਂ, ਨਵੀਆਂ ਪਈਆਂ ਗੱਡੀਆਂ, ਕੋਈ ਸਕ੍ਰੈਚ ਵੀ ਨਹੀਂ ਹੈ ਜੀ।
ਮੈਂ ਕੋਈ ਕੰਮ ਖਰਚਾ ਕਰਦਾ। ਹਾਂ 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 ਹਾਂ
ਅਠਾਰਾਂ ਮਾਡਲ, ਮੋਹਾਲੀ ਨੰਬਰ ਹੈ ਜੀ, ਪੀ ਵੀ ਪੈਂਹਠ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਅਠਾਰਾਂ ਮਾਡਲ, ਮੋਹਾਲੀ ਦਾ ਨੰਬਰ ਹੈ ਤੇ ਤੁਸੀਂ ਕਾਰ ਚੈੱਕ ਕਰ ਲਓ। ਮੈਂ ਲੌਕ ਖੋਲ ਦਿੰਨਾ, ਲਓ ਜੀ ਚੈੱਕ ਕਰੋ ਅੰਦਰੋਂ ਕਾਰ ਬਹੁਤ ਸੋਹਣੀ ਆ।
ਨਾਲ ਦੇ ਟਾਇਰ ਜੇ ਕੇ ਪਏ ਵੇ, ਦੂਸਰਾ ਜੋੜਾ ਜੀ।
ਹਾਂਜੀ ਹਾਂ, ਠੀਕ ਹੈ।
ਵੀਡੀਆਈ ਮਾਡਲ ਹੈ ਜੀ। ਹਾਂਜੀ,
ਇਹ ਕਾਰ ਵੀ ਤੁਸੀਂ ਲੈ ਜਾ ਸਕਦੇ ਹੋ, ਕੰਡੀਸ਼ਨ ਤੁਹਾਡੇ ਸਾਹਮਣੇ ਪਈ ਆ, ਵਧੀਆ ਕਾਰ ਹੈ। ਤੇ ਪੈਸੇ ਕਿੰਨੇ ਨੇ ਇਹਦੇ?
ਪੈਸੇ ਮਿਲ ਜੇਗੀ ਲਾਸਟ ਕਾਰ ਜੀ, ਛੇ ਮੰਗਦੇ ਆ ਜੀ, ਪੰਜ ਨੱਬੇ ਨੱਬੇ ਦੀ ਲਾਸਟ ਮਿਲ ਜੂਗੀ, ਪੰਜ ਲੱਖ ਨੱਬੇ ਹਜ਼ਾਰ ਦੀ, ਅਠਾਰਾਂ ਮਾਡਲ ਜੀ, ਵੀਡੀਆਈ।
ਅਠਾਰਾਂ ਮਾਡਲ, ਅਠਾਰਾਂ ਮਾਡਲ, ਪੰਜ ਲੱਖ ਨੱਬੇ ਹਜ਼ਾਰ ਰੁਪਈਆਂ ਦੇ ਵਿੱਚ ਬਰੇਜ਼ਾ ਕਾਰ, ਚੱਕ ਲਓ।
ਹਾਂਜੀ ਬਿਲਕੁਲ ਜੀ।
ਤੇ ਆ ਆ ਗਈ ਇਕੋ ਚੌਦਾਂ ਮਾਡਲ ਹੈ ਬਈ, ਇਹ ਵੀ ਕਾਰ ਪੂਰੀ ਵਧੀਆ ਜੇ ਕਿਸੇ ਨੇ ਬਿਲਡ ਕੁਆਲਿਟੀ ਲੈਣੀ।
ਇੱਕੋ ਜੀ, ਚੌਦਾਂ ਜੀ। ਹਾਂਜੀ, ਇਹਦੇ ਤਾਕੜ ਹੈ ਜੀ, ਲੋਹਾ ਵਧੀਆ ਮਜ਼ਬੂਤ ਹੈ ਜੀ, FORTUNER ਨੂੰ ਟੱਕਰ ਦਿੰਦੀ ਹੈ ਜੀ।
ਹੂੰ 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 ਸਹੀ ਗੱਲ ਆ ਬਈ, ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ ਬਈ।
ਹਾਂਜੀ,
ਇਹਨੂੰ ਲੌਕ ਖੋਲ ਦਿਓ।
ਲਓ ਜੀ, ਅੱਜ ਤੁਹਾਨੂੰ ਮੈਂ ਅੰਦਰੋਂ ਦਿਖਾ ਦਾਂ ਕਾਰ। ਆਹ ਕਾਰ ਆ ਵੀ ਬਿਲਕੁਲ ਨਿੰਦਨਯੋਗ ਕਾਰ ਨਹੀਂ ਹੈਗੀ ਵੀ। ਅੱਛਾ, ਇੰਜਨ ਸਾਊਂਡ ਵਗੈਰਾ ਓਕੇ ਆ ਵੀਰੇ?
ਇੰਜਨ ਜੀ ਪੈਟਰੋਲ ਗੱਡੀ ਵਰਗੀ ਆਵਾਜ਼ ਹੈ ਗੱਡੀ ਦੀ ਇੰਜਨ ਦੀ ਜੀ।
ਠੀਕ ਹੈ ਜੀ, ਇਹ ਕਾਰ ਤੁਸੀਂ ਲਿਆ ਸਕਦੇ ਹੋ।
ਹਾਂਜੀ,
ਮਾਡਲ ਦੋ ਹਜ਼ਾਰ, ਹਾਂ ਹਾਂ ਕਿੰਨਾ ਮਾਡਲ ਹੈ?
ਗੱਡੀ ਟਾਕੀਆਂ ਟਾਕੀਆਂ ਬਹੁਤ ਭਾਰੀਆਂ ਜੀ, ਹੈਵੀ ਕੁਆਲਿਟੀ ਕਾਰ ਹੈ ਜੀ। ਬਿਲਡ ਦੋ ਹਜ਼ਾਰ ਚੌਦਾਂ ਜੀ, ਲਾਸਟ ਗਿਆ ਚੌਦਾਂ ਗਈ ਜੀ।
ਪੈਸੇ
ਇਹ ਗੱਡੀ ਮਿਲ ਜੇ ਲਾਸਟ ਆਪਾਂ ਨੂੰ ਦੋ ਲੱਖ ਨੱਬੇ ਹਜ਼ਾਰ ਦੀ, ਨੱਬੇ ਦੋ ਪਚਾਸੀ ਮਿਲ ਜੇ ਲਾਸਟ ਕਾਰ ਦੀ ਹੈ ਜੀ।
ਦੋ ਲੱਖ ਨੱਬੇ ਹਜ਼ਾਰ ਰੁਪਏ। ਠੀਕ ਹੈ, ਪੰਜ ਹਜ਼ਾਰ ਦਾ ਹੋਰ ਡਿਸਕਾਊਂਟ ਹੈ।
ਹਾਂਜੀ, ਪੰਜ ਹੋਰ ਡਿਸਕਾਊਂਟ ਕਰ ਦਿਓ ਜੀ।
ਤੇ ਆ ਆ ਗਈ ਆਪਣੇ ਲਵੇ ਡਸਟਰ, ਦੋ ਖੜੀਆਂ ਨੇ। ਕਿਹੜਾ ਮਾਡਲ ਹੈ?
ਇਹ ਜੀ ਤੇਰਾਂ ਜੀ, ਇੱਕ ਚੌਦਾਂ ਜੀ।
ਤੇਰਾਂ, ਫਰੰਟ ਸ਼ੀਸ਼ਾ ਨਾਲ ਦਾ।
ਇਹ ਚੌਦਾਂ ਜੀ, ਇਹ ਤੇਰਾਂ ਜੀ।
ਹਾਂ, ਅੱਛਾ, ਇਹ ਇਹ ਚੌਦਾਂ,
ਹਾਂਜੀ, ਰਜਿਸਟਰ ਚੌਦਾਂ, ਇਹ ਤੇਰਾਂ ਜੀ।
ਇਹ ਤੇਰਾਂ।
ਹਾਂਜੀ,
ਅੱਛਾ, ਇਹ ਕਿੰਨਾ ਪੈਸੇ ਕਿੰਨੇ ਮੰਗਦੇ ਇਹਦੇ?
ਇਹ ਪੰਜਾਬ ਨੰਬਰ ਹੈ ਜੀ, ਪਹਿਲੇ ਨਾਂ ਦੀ ਕਾਰ ਹੈ ਜੀ। ਇਹ ਮਿਲ ਜੇਗੀ, ਹਾਂ, ਡੀਜ਼ਲ, ਦੋ ਲੱਖ ਪਚਾਸੀ ਹਜ਼ਾਰ ਦੀ, ਪਚਾਸੀ ਹਜ਼ਾਰ ਦੀ ਲਾਸਟ ਕਾਰ ਹੈ, ਲਾਸਟ ਰੇਟ ਹੈ ਕਾਰ ਦੇ, ਕਿ ਆਪਣੇ ਕੋਲ ਆਪਣੀ ਘੱਟ ਹੁੰਦੀ ਹੈ ਜ਼ਿਆਦਾ ਕਸਟਮਰ ਦੀ ਉਹ ਕਾਰ ਹੁੰਦੀ ਖੜੀ ਜੀ ਮਰਸਡੀ ਵਾਲੇ।
ਡੀਜ਼ਲ ਦੋ ਲੱਖ ਪਚਾਸੀ ਹੈ। ਲੈ ਵੀ ਠੀਕ ਆ, ਅਲਾਏ ਪਾਏ ਨੇ ਮਰਸਡੀ ਵਾਲੇ ਬਾਈ।
ਹਾਂਜੀ,
ਠੀਕ ਹੈ, ਤੇ ਇਹ ਕਾਰ ਤੁਸੀਂ ਲੈ ਜਾ ਸਕਦੇ ਹੋ। ਨੰਬਰ ਮੈਂ ਪਾਏ ਹੋਏ ਨੇ ਸਕਰੀਨ ਤੇ, ਹੁਣੀ ਕਾਲ ਕਰ ਸਕਦੇ ਹੋ ਬਾਈ ਤੁਸੀਂ ਨਾ ਜਿਹੜੀ ਕਾਰ ਦੀ ਨੀਡ ਆ।
ਇਹ ਤੇਰਾਂ ਆ ਗਈ ਜੀ।
ਤੇਰਾਂ।
ਹਾਂਜੀ,
ਇਹ ਕਾਰ ਬਾਜ਼ਾਰ ਐਸਾ ਕਾਰ ਬਾਜ਼ਾਰ ਆ ਬਾਈ ਜਿੱਥੇ ਵੀਡੀਓ ਪਈ ਤੇ ਕਾਰਾਂ ਫਰ।
ਤੇ ਗੱਡੀ ਵਿਕ ਗਈ। ਹਾਂਜੀ, ਫਿਰ ਬਾਅਦ ਚ ਪੈਂਦੀ ਨਹੀਂ ਗੱਡੀ, ਜਦੀ ਕਰੇ ਲੰਦਾ ਅਗਲਾ ਬੁੱਕ ਬੁੱਕ।
ਠੀਕ ਹੈ, ਫਿਰ ਕਮੈਂਟ ਫਿਰ ਕਹੂੰਦੇ ਆ ਫੇਕ ਸੀ ਵੀਡੀਓ, ਹਨਾ, ਆਈ ਹੁੰਦਾ ਹੁੰਦਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਤੇਰਾਂ ਮਾਡਲ, ਪੈਸੇ ਦੇ ਓਨਰ ਫਸਟ ਓਨਰ, ਠੀਕ ਹੈ, ਡੀਜ਼ਲ ਦੀ।
ਇਹ ਤੇਰਾਂ ਜੀ, ਦੋ ਸੱਤਰ ਜੀ, ਓਨਰ ਫਸਟ ਜੀ। ਹਾਂਜੀ, ਡੀਜ਼ਲ ਦੀ ਜੀ।
ਤੇ ਆ ਆ ਗਈ ਆਪਣੇ ਲਈ FORTUNER।
Fortuner
ਇਹਦਾ ਰੇਟ ਸੁਣਿਓ ਤੁਸੀਂ, ਇਹਦਾ ਰੇਟ ਸੁਣ ਕੇ ਬਾਈ ਤੁਸੀਂ ਭੱਜੇ ਆਓਗੇ। ਇੰਜਨ 'ਚ ਕਮੀ ਕੋਈ?
ਅੰਜਰ ਦੇ ਟੋਇਟਾ ਦਾ ਕਿਆ ਕਮੀ ਹੈ, ਇਹਦੇ ਬੁੜਾ ਕਰ ਦਿੰਦੀ ਹੈ ਬੰਦੇ ਨੂੰ ਜੀ, ਆਪ ਨਹੀਂ ਬੁੜੀ ਹੁੰਦੀ ਜੀ।
ਸਹੀ ਗੱਲ ਹੈ।
ਹਾਂਜੀ,
ਤੇ ਇਹਦਾ ਰੇਟ ਸੁਣਿਓ ਤੁਸੀਂ ਬਸ, ਐਸਾ ਰੇਟ ਮਿਲ ਜੂ ਬਾਈ ਹਨਾ, ਸਵਿਫਟ ਤੋਂ ਵੀ ਥੱਲੇ ਰੇਟ,
ਇਹ ਇਹ ਮਿਲ ਜੂ ਚਾਰ ਲੱਖ ਨੱਬੇ ਹਜ਼ਾਰ ਦੀ।
ਚਾਰ ਲੱਖ ਨੱਬੇ ਹਜ਼ਾਰ ਦੀ ਬਾਈ ਆਹ FORTUNER ਕਾਰ ਬਾਈ, ਇਹ ਤੁਸੀਂ ਲਿਜਾ ਸਕਦੇ ਹੋਗੇ ਟਰਾਈ ਸਿਟੀ ਕਾਰ ਔਰ ਪੂਰੀ ਕਾਰ ਦਿਖਾ ਦੇ, ਸਿਰਫ ਚਾਰ ਲੱਖ ਨੱਬੇ ਹਜ਼ਾਰ ਦੀ FORTUNER ਬਾਈ, ਲੈ ਜਾਓ ਫਿਰ ਬਾਈ।
ਹਾਂਜੀ, ਨੱਬੇ ਹਜ਼ਾਰ ਦੀ ਜੀ। ਲੈ ਜੀ,
ਤੇ ਅਗਲੀ ਆ ਗਈ ਵਰਨਾ ਕਾਰ ਆਪਣੇ ਲਈ ਬਾਈ ਹਨਾ। ਵਰਨਾ ਕਾਰ ਤੁਹਾਨੂੰ ਮੈਂ ਦਊਂਗਾ ਬਹੁਤ ਵਧੀਆ ਗੱਡੀ, ਪੂਰੀ ਰੱਖ ਬਈ ਕਾਰ ਦੇ ਹਨਾ ਆਪਣਾ ਕੈਮਰੇ ਦੇ ਵਿੱਚ। ਤੇ ਆਹ ਚੈੱਕ ਕਰੋ ਬਾਈ, ਵਰਨਾ ਕਾਰ ਆਟੋ ਹੈ ਜਾਂ ਮੈਨੂਅਲ?
ਬਿਲਕੁਲ ਬਿਲਕੁਲ ਜੀ। ਆਟੋਮੈਟਿਕ ਡੀਜ਼ਲ ਜੀ, ਪੁਸ਼ ਉਹ ਵੀ ਪੁਸ਼ ਬਟਨ ਵਾਲੀ ਹੈ ਜੀ ਵੀ ਵੀ ਤੋਂ।
ਹਾਂਜੀ, ਦੋ ਵਰਨਾ ਕਾਰਾਂ ਨੇ। ਠੀਕ ਹੈ ਜੀ, ਲਓ ਜੀ।
ਹਾਂਜੀ
ਤੇ ਜਿਹੜੇ ਆਟੋਮੈਟਿਕ ਕਾਰਾਂ ਲੱਭਦੇ ਨੇ ਬਾਈ ਹਨਾ, FORTUNER ਲਿਜਾਣੀਆਂ ਲਿਜਾ ਸਕਦੇ ਹੋ ਤੁਸੀਂ।
ਹਾਂਜੀ, ਪੁਸ਼ ਬਟਨ ਜੀ।
Condition wise okay, owner first second?
ਹਾਂਜੀ ਹਾਂ, ਵਧੀਆ ਜੀ। Second ਜੀ।
Second owner, push to start, diesel ਦੇ ਵਿੱਚ।
ਹਾਂਜੀ, ਪੁਸ਼ ਬਟਨ ਹੈ ਜੀ। ਹਾਂਜੀ,
ਲਓ ਜੀ, ਤੇ ਬਾਈ ਪੇਜ ਫੋਲੋ ਜ਼ਰੂਰ ਕਰ ਲਓ। ਸਤੱਤਰ ਸੈਕਟਰ ਮੋਹਾਲੀ ਦੇ ਵਿੱਚ ਆਉਣਾ, ਮੈਂ ਫਿਰ ਦੁਬਾਰਾ ਕਹਿ ਰਿਹਾ ਤੁਹਾਨੂੰ, ਵਧੀਆ ਕਾਰਾਂ ਲੈਣ ਵਾਸਤੇ। ਅੱਛਾ, ਪੈਸੇ ਦੇ?
ਇਹ ਮਿਲ ਜੇਗੀ ਪੰਜ ਲੱਖ ਵੀਹ ਹਜ਼ਾਰ ਦੀ ਜੀ।
ਮਾਡਲ ਦੋ ਹਜ਼ਾਰ ਪੰਦਰਾਂ, ਪੰਜ ਲੱਖ ਵੀਹ ਹਜ਼ਾਰ ਦੀ, ਪੰਦਰਾਂ ਮਾਡਲ, ਆਟੋਮੈਟਿਕ, ਛੇ ਰੁਪਏ ਵਾਲੀ, ਪੁਸ਼ ਟੂ ਸਟਾਰਟ।
ਪੰਦਰਾਂ ਜੀ। ਹਾਂਜੀ, ਹਜ਼ਾਰ ਦੀ ਆਟੋਮੈਟਿਕ ਜੀ। ਹਾਂਜੀ, ਉਹ ਪੁਸ਼ ਬਟਨ। ਹਾਂਜੀ,
ਤੇ ਆ ਆ ਗਈ ਅਗਲੀ ਆਪਣੇ ਲਵੇ ਮਾਡਲ ਤੇਰਾਂ ਤੇਰਾਂ ਮਾਡਲ, ਛੇਵੇਂ ਮਹੀਨੇ ਦੀ ਕਾਰ ਆ, ਚੌਦਾਂ ਤਰੀਕ ਦੀ ਨਿਕਲੀ ਹੋਈ ਆ, ਚੰਡੀਗੜ੍ਹ ਦਾ ਨੰਬਰ।
ਤੇਰਾਂ ਜੀ, ਹਾਂਜੀ,
ਹਾਂ, ਇੱਕ ਗੱਲ ਹੋਰ ਬਾਈ ਹਨਾ, ਜਿਵੇਂ ਤੁਸੀਂ ਪਲੇਟਾਂ ਲੱਗੀਆਂ ਦੇਖ ਰਹੇ ਹੋ, ਸਾਰੀਆਂ ਦੇ ਨੰਬਰ ਲੋਕਲ ਨੇ, ਕੋਈ ਨੰਬਰ ਬਾਹਰਲਾ ਨਹੀਂ ਸਾਡੇ ਲਵੇ, ਸਾਰੀਆਂ ਲੋਕਲ ਨੰਬਰ ਦੀ ਕਾਰ।
ਚੰਡੀਗੜ੍ਹ ਦਾ ਲੋਕਲ। ਹਾਂਜੀ, ਲੋਕਲ ਹੈ, ਲੋਕਲ ਜੀ ਸਾਡੇ ਕੋਲ ਚੰਡੀਗੜ੍ਹ ਪੰਜਾਬ ਓਨਲੀ, ਚੰਡੀਗੜ੍ਹ ਪੰਜਾਬ ਪੀ ਵੀ ਪੈਂਹਠ ਚੰਡੀਗੜ੍ਹ ਜੀ।
ਬਸ ਲਓ ਜੀ।
ਹਾਂਜੀ, ਲੋਕਲ ਜੀ।
ਤੇ ਆਹ ਮਾਡਲ ਦੋ ਹਜ਼ਾਰ ਚੌਦਾਂ, ਪੈਸੇ ਤੇਰਾਂ, ਪੈਸੇ ਕਿੰਨੇ ਨੇ ਇਹਦੇ?
ਚੌਦਾਂ ਜੀ, ਨਾ ਤੇਰਾਂ ਜੀ, ਤੇਰਾਂ। ਹਾਂਜੀ, ਇਹ ਮਿਲ ਜੇਗੀ ਲਾਸਟ ਗੱਡੀ ਤਿੰਨ ਲੱਖ ਅੱਸੀ ਹਜ਼ਾਰ ਦੀ ਜੀ, ਅੱਸੀ ਹਜ਼ਾਰ ਦੀ ਲਾਸਟ, ਵਰਨਾ ਤੇਰਾਂ ਮਾਡਲ ਜੀ।
ਤਿੰਨ ਲੱਖ ਅੱਸੀ ਹਜ਼ਾਰ ਦੀ। ਛੋਟੇ ਵੀਰ ਆਇਆ ਮਾੜਾ ਅੰਦਰੋਂ ਦਿਖਾ ਦੇ ਕਾਰ। ਲਓ ਜੀ ਬਈ, ਚੈੱਕ ਕਰ ਲਓ, ਅੰਦਰੋਂ ਕਾਰ ਸੋਹਣੀ ਪਈ ਆ ਬਈ, ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਟਰਾਈ ਲਓ, ਟਰਾਈ ਲੈਣ ਵਾਸਤੇ ਵੀ ਤੁਹਾਨੂੰ ਰੋਡ ਵਧੀਆ ਦਵਾਂਗੇ ਅਸੀਂ ਉਰੇ ਬਈ ਹਨਾ, ਐਸੀ ਗੱਲ ਨਹੀਂ ਹੈਗੀ ਵੀ ਉਰੇ ਰੋਡ ਪੂਰੇ ਵਧੀਆ ਨੇ।
ਵਧੀਆ। ਹਾਂਜੀ, ਰੋਡ ਚੰਡੀਗੜ੍ਹ ਦੀ ਗੱਡੀ ਸਾਫ਼ ਹੈ, ਰੋੜਾ ਕਰਕੇ ਹੈ ਜੀ।
ਤੇ ਆਪਾਂ ਕਹਿੰਦੇ ਚੰਡੀਗੜ੍ਹ ਨੰਬਰ।
ਲਾਈਟਾਂ ਮੈਂ ਕਿ ਦੋ ਕਿਲੋਮੀਟਰ ਬਾਅਦ ਗੱਡੀ ਬਚੀ ਵੀ ਤਾਂ ਹੀ ਹੈ, ਚੰਡੀਗੜ੍ਹ ਦੀ ਵਧੀਆ ਰਹਿੰਦੀ ਹੈ ਜੀ।
ਸਹੀ ਗੱਲ ਆ ਬਈ ਹਨਾ। ਹੂੰ ਹੂੰ ਆ ਆ ਗਈ ਆਪਣੇ ਲਵੇ, ਇਹ ਆ ਗਈ ਆਪਣੇ ਲਵੇ ਤੋਹਫਾ, ਆਟੋਮੈਟਿਕ ਕਾਰ ਸਿਵਿਕ, ਤੇ ਇਹ ਕਾਰ ਤੁਸੀਂ ਲਿਆ ਸਕਦੇ ਹੋ ਬਈ।
ਵਧੀਆ ਰੋਡ ਹੈ ਚੰਡੀਗੜ੍ਹ ਦੇ ਜੀ। ਤੋਹਫਾ ਜੀ, ਰੋਕਟ ਜੀ। ਇਹ ਸਪੋਰਟਸ ਮੋਡ ਵੀ ਹੈ ਜੀ, ਡੀ ਆ ਵੀ ਹੈ ਜੀ, ਇਹ ਪੂਰੀ।
ਅੱਛਾ ਠੀਕ ਹੈ।
ਹਾਂਜੀ,
ਤੇ ਹੁਣ ਕਈ ਕਹਿਣਗੇ ਵੀ ਇਹਦੇ ਚ ਸਾਂਢ ਚ ਵੀ ਤੇਲ ਕੌਣ ਪਾਊ?
ਪਵਾਂਦਾ ਜੀ, ਸਾਂਢ ਝੋਟੇ ਆ ਅੱਜ ਨੇ ਰੱਖੇ ਵੀ ਆ, ਪਾਲਣ ਵਾਲੇ ਵੀ ਬਥੇਰੇ ਆ ਜੀ, ਬਹੁਤ ਹੈ ਜੀ,
ਹਾਂ ਹਾਂ, ਝੋਟੇ ਪਾਲਣ ਵਾਲੇ ਵੀ ਬੰਦੇ ਬਹੁਤ ਨੇ, ਜਿਹਨੇ ਝੋਟਾ ਪਾਲਿਆ ਹੁੰਦਾ ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹਨੇ ਪਾਲ ਹੀ ਲੈਣਾ ਹੁੰਦਾ ਹਨਾ।
ਲੋੜ ਨਹੀਂ ਪੈਂਦੀ। ਹਾਂਜੀ, ਬਿਲਕੁਲ ਬਿਲਕੁਲ ਜੀ।
ਸਹੀ ਗੱਲ ਆ ਬਈ। ਤੇ ਇਹ ਆ ਗਈ ਆਪਣੀ ਮਾਡਲ ਦੋ ਹਜ਼ਾਰ,
ਗਿਆਰਾਂ ਜੀ।
ਪੈਸੇ
ਪੈਸੇ ਸਕੀਮ ਮਿਲ ਜੂਗੀ ਗੱਡੀ ਲਾਸਟ ਇੱਕ ਲੱਖ ਪਚਾਸੀ ਹਜ਼ਾਰ ਦੀ ਲਾਸਟ, ਯੈਸ ਨੋ ਕਾਰ ਹੈ ਜੀ, ਇੱਕ ਪਚਾਸੀ ਦੀ, ਪੈਟਰੋਲ, ਯੈਸ ਨੋ ਜੀ।
ਇੱਕ ਲੱਖ ਪਚਾਸੀ ਹਜ਼ਾਰ ਦੀ ਸਿਵਿਕ।
ਹਾਂਜੀ, ਵਧੀਆ ਟਾਇਰ ਟੱਪਾ ਐਨੇ ਕਹਿੰਦਾ ਉੱਪਰ ਉੱਪਰ ਸਮਾਨ ਲੱਗ ਰਿਹਾ ਗੱਡੀ ਦੇ, ਮੈਟ ਮੈਟਿੰਗ ਹੋਈ ਵੀ ਗੱਡੀ ਨੂੰ, ਵਧੀਆ ਸੀਟ ਕਵਰ ਪਏ ਵੀ, ਟੱਚ ਪਲੇਅਰ ਲੱਗ ਰਿਹਾ ਜੀ।
ਠੀਕ ਆ ਜੀ। ਹੂੰ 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 ਠੀਕ ਆ।
ਹਾਂਜੀ,
ਅਗਲੀ ਆ ਗਈ ਆਪਣੇ ਲਵੇ ਹੋਂਡਾ ਦੀ ਅਮੇਜ਼, ਇਹ ਕਿਹੜਾ ਮਾਡਲ?
ਇਹ ਤੇਰਾਂ ਮਾਡਲ ਹੈ ਜੀ।
ਹਾਂਜੀ ਹਾਂ,
ਇਹ ਗੱਡੀ ਮਿਲ ਜੂਗੀ ਤਿੰਨ ਲੱਖ ਦੀ ਲਾਸਟ ਜੀ, ਡੀਜ਼ਲ, ਪੀ ਵੀ ਪੈਂਹਠ ਨੰਬਰ ਹੈ ਜੀ, ਪੈਂਹਠ ਨੰਬਰ।
ਤਿੰਨ ਲੱਖ ਦੀ, ਪੀਬੀ ਪੈਂਹਠ ਮੋਹਾਲੀ ਦਾ ਨੰਬਰ।
ਹਾਂਜੀ,
ਲੈ ਜੀ, ਆਹ ਕਾਰ ਤੁਸੀਂ ਲਿਆ ਬਾਈ, ਅੰਦਰੋਂ ਦਿਖਾ ਦੇ ਇੱਕ ਵਾਰ ਕਾਰ, ਅੰਦਰੋਂ ਕਾਰ ਚੈੱਕ ਕਰ ਲਓ, ਤੇ ਕਾਰ ਵਧੀਆ ਪਈ ਆ, ਤੇ ਕੰਡੀਸ਼ਨ ਵਾਈਜ਼ ਤੁਸੀਂ ਦੇਖ ਲਓ ਬਾਈ, ਅੰਦਰੋਂ ਸੱਤਰ ਮੈਟ ਵਗੈਰਾ ਪਏ ਹੋਏ ਨੇ ਬਾਈ ਹਨਾ।
ਉਰੇ ਕੋਲ ਖੜ ਜਾਓ ਯਾਰ ਘੜੀ।
ਤੇ ਅਗਲੀ ਆ ਗਈ, ਆ ਲਓ ਤੋਹਫਾ ਬਾਈ, ਸਾਡਾ ਬਜਟ ਥੋੜਾ ਜੇ।
ਥੋੜੇ ਬਜਟ ਵਾਲੇ ਵਾਸਤੇ ਜੀ, ਆਪ ਹਰੇਕ ਬਜਟ ਵਾਸਤੇ ਰੱਖਣੀ ਪੈਂਦੀ, ਕੋਈ ਭਾਈ ਆਪਾਂ ਨਾਰਾਜ਼ ਕਰਕੇ ਨਹੀਂ ਭੇਜਣਾ ਜੀ।
ਹਾਂ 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 ਹੂੰ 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 ਬਾਰਾਂ ਮਾਡਲ, ਪਾਸਿੰਗ ਹੈਗੀ।
ਇਹ ਬਾਰਾਂ ਮਾਡਲ ਹੈ ਡੀਜ਼ਲ ਦੀ ਜੀ। ਹਾਂਜੀ, ਪਾਸਿੰਗ ਤੇ ਪਈ ਹੈ ਬਾਰਾਂ ਦੀ ਸਤਾਈ ਤੱਕ ਜੀ।
ਠੀਕ ਹੈ ਜੀ।
ਹਾਂਜੀ, ਵਧੀਆ ਕਾਰ ਹੈ, ਇੰਸ਼ੋਰੈਂਸ ਪੇਪਰ ਪੂਰੇ ਹੈ, ਡੀਜ਼ਲ ਦੀ ਪੱਚੀ ਛੱਬੀ ਦੀ ਐਵਰੇਜ ਦਿੰਦੀ ਹੈ ਜੀ।
ਲਓ ਜੀ ਬਾਈ, ਚੰਡੀਗੜ੍ਹ ਨੰਬਰ ਦੀ, ਪੈਸੇ
ਚੰਡੀਗੜ੍ਹ ਨੰਬਰ ਹੈ ਜੀ। ਪੈਸੇ ਮਿਲ ਜੂਗੀ ਗੱਡੀ ਲਾਸਟ ਪਚਾਨਵੇਂ ਹਜ਼ਾਰ ਕੀ, ਤੁਹਾਡੇ ਕਰਕੇ ਪਚਾਨਵੇਂ ਹਜ਼ਾਰ ਕੀ ਲਾਸਟ ਮਿਲ ਜੂ
ਬਾਰਾਂ ਮਾਡਲ ਦੋ ਪੂਰੇ ਪੂਰੇ ਪਚਾਨਵੇਂ ਹਜ਼ਾਰ ਰੁਪਈਆਂ ਦੇ ਵਿੱਚ ਡੀਜ਼ਲ ਦੀ ਹੈ, ਮਿਲ ਜੂਗੀ ਤਾਂ ਰੇਟ ਬਾਰਾਂ ਮਾਡਲ ਪਚਾਨਵੇਂ ਹਜ਼ਾਰ ਰੁਪਈਆਂ ਦੀ ਬਈ।
ਹਜ਼ਾਰ ਦੀ, ਡੀਜ਼ਲ ਕਾਰ ਹੈ ਜੀ। ਹਾਂਜੀ, ਨਹੀਂ ਨਵੇਂ ਹਜ਼ਾਰ ਦੀ ਜੀ।
ਆਹ ਲੈ ਜਾਓ। ਤੇ ਆਹ ਆ ਗਈ ਆਪਣੇ ਲਵੇ ਸਕੋਡਾ ਦੀ ਰੈਪਿਡ ਆਟੋਮੈਟਿਕ, ਕਿਹੜਾ ਮਾਡਲ ਹੈ?
ਰੈਪਡ ਆਟੋਮੈਟਿਕ ਜੀ। ਹਾਂਜੀ, ਚੌਦਾਂ ਮਾਡਲ ਜੀ।
ਚੌਦਾਂ ਮਾਡਲ।
ਹਾਂਜੀ, ਚੌਦਾਂ ਰਜਿਸਟਰ ਪੰਦਰਾਂ ਜੀ।
ਠੀਕ ਹੈ ਜੀ। ਹਾਂਜੀ,
ਹਾਂਜੀ, ਪੰਜਾਬ ਨੰਬਰ ਹੈ, ਫਸਟ ਓਨਰ ਕਾਰ ਹੈ ਜੀ, ਵਧੀਆ ਆਟੋਮੈਟਿਕ ਹੈ ਜੀ, ਡੀਜ਼ਲ ਕਾਰ ਹੈ ਜੀ।
ਆਜੋ ਅੰਦਰੋਂ ਦਿਖਾਉਣਾ ਤੁਹਾਨੂੰ ਇਹਦਾ ਬਾਈ, ਅੰਦਰੋਂ ਦਿਖਾ ਕੇ ਸਵਾਦ ਆਉਂਦਾ ਕਾਰ। ਆਹ ਚੈੱਕ ਕਰ ਲਓ ਅੰਦਰੋਂ ਇੰਟੀਰੀਅਰ ਬਾਈ, ਆਏ ਹਾਏ ਹਾਏ ਹਾਏ, ਆ ਇਸ਼ਕ, ਨਿਰਾ ਇਸ਼ਕ ਹੈ ਬਾਈ, ਪੂਰੀ ਘੈਂਟ।
ਬਿਲਕੁਲ ਵੀਰੇ, ਚਲਾਣੇ ਵਿੱਚ ਪੂਰਾ ਵਧੀਆ ਹੈਗਾ ਅੰਦਾਜ਼।
ਇਹਦਾ ਸਟੀਅਰਿੰਗ ਬੜਾ ਘੈਂਟ ਆਉਂਦਾ ਬਾਈ ਸਟੀਅਰਿੰਗ।
ਹਾਂਜੀ, ਸਟੀਅਰਿੰਗ ਨਾਲੇ ਸਮੂਥ ਬਹੁਤ ਚੱਲਦੀਆਂ ਜੀ ਇਹਦਾ ਜੀ, ਆਟੋਮੈਟਿਕ ਜਮੀ ਸਮੂਥ ਚੱਲਦੀ ਜੀ।
ਹਾਂ ਹਾਂ ਹਾਂ, ਸਹੀ ਗੱਲ ਹੈ। ਅੱਛਾ, ਕਿੰਨਾ ਮਾਡਲ? ਚੌਦਾਂ ਹਨਾ?
ਹਾਂ, ਚੌਦਾਂ ਮਾਡਲ ਹੈ, ਤਿੰਨ ਲੱਖ ਚਾਲੀ ਹਜ਼ਾਰ ਜੀ।
ਪੈਸੇ ਕਾਰ ਦੇ
ਚੌਦਾਂ ਰਜਿਸਟਰ ਪੰਦਰਾਂ ਪੰਜਾਬ ਨੰਬਰ ਹੈ, ਆਟੋਮੈਟਿਕ, ਤਿੰਨ ਲੱਖ ਚਾਲੀ ਹਜ਼ਾਰ ਜੀ।
ਤਿੰਨ ਲੱਖ ਚਾਲੀ ਹਜ਼ਾਰ ਰੁਪਈਆਂ ਦੀ ਡੀਜ਼ਲ ਦੀ।
ਚਾਲੀ ਹਜ਼ਾਰ ਦੀ ਗੱਡੀ ਹੈ, ਹਾਂ, ਡੀਜ਼ਲ ਦੀ, ਵਧੀਆ ਆਟੋਮੈਟਿਕ ਜੀ।
ਲਓ ਜੀ, ਫਾਜ਼ਿਲਕਾ ਦਾ ਨੰਬਰ ਹੈ ਇਹਦਾ ਨਾ।
ਹਾਂਜੀ।
ਤੇ ਅਗਲੀ ਆ ਗਈ ਆਪਣੇ ਲਵੇ, ਆ ਗਈ ਰੈਪਿਡ ਅਗੇਨ।
ਰੈਪਿਡ ਪੰਦਰਾਂ ਜੀ, ਇਹ ਵੀ ਰਜਿਸਟਰ ਸੋਲਾਂ ਜੀ।
ਹਾਂਜੀ, ਸੋਲਾਂ ਮੈਨੂਅਲ।
ਹਾਂਜੀ, ਮੈਨੂੰ ਜੀ ਵਧੀਆ ਗੱਡੀ ਹੈ ਜੀ, ਚੰਡੀਗੜ੍ਹ ਦਾ ਨੰਬਰ ਹੈ ਜੀ।
ਹਾਂਜੀ, ਚੰਡੀਗੜ੍ਹ ਦਾ ਨੰਬਰ ਹੈ ਤੇ ਅਲਾਏ ਕਾਰ ਨੂੰ ਹੈਗੇ ਨੇ।
ਅੰਦਰ ਦੇ ਦਿਖਾ ਗੱਡੀ।
ਪੈਸੇ ਕਾਰ ਦੇ
ਪੈਸੇ ਗੱਡੀ ਮਿਲ ਜੂਗੀ ਆਪਾਂ ਨੂੰ ਇਹ ਤਿੰਨ ਲੱਖ ਸੱਤਰ ਹਜ਼ਾਰ ਦੀ ਜੀ।
ਤਿੰਨ ਲੱਖ ਤੇ ਸੱਤਰ ਹਜ਼ਾਰ।
ਸੱਤਰ ਹਜ਼ਾਰ ਜੀ, ਰਜਿਸਟਰ ਸੋਲਾਂ ਜੀ।
ਸੋਲਾਂ ਸੋਲਾਂ ਰਜਿਸਟਰਡ ਕਾਰ ਹੈ ਤੇ ਕਾਰ ਚੈੱਕ ਕਰ ਲਓ ਬਈ, ਵਧੀਆ ਕਾਰ ਪਈ ਆ।
ਹਾਂਜੀ,
ਇਹ ਕਾਰ ਤੁਸੀਂ ਲਿਆ ਸਕਦੇ, ਲੋਨ ਹੋ ਜੂਗਾ ਨਾ ਵੀਰੇ?
ਲੋਨ ਹੋ ਜਾਏਗਾ ਜੀ, ਤੇਰਾਂ ਮਾਡਲ ਤੋਂ ਸਟਾਰਟ ਹੈ ਲੋਨ ਜੀ।
ਲਓ ਜੀ, ਇੱਕ ਹੋਰ ਰੈਪਿਡ ਆਪਣੇ ਲਵੇ।
ਹਾਂ ਜੀ,
ਤੁਹਾਨੂੰ ਸੇਮ ਇੰਜਣ ਦੀਆਂ ਮੈਂ ਪੰਜ ਕਾਰਾਂ ਦਊਂਗਾ, ਪੰਜ।
ਪੰਜ ਜੀ, ਪੰਜ। ਹਾਂ, ਇਹਦੇ ਉਹਦੇ ਵਿੱਚ।
ਇਹਦੇ ਵਿੱਚ ਵੀ ਸੇਮ ਹੈ, ਛੇ ਨੇ ਛੇ, ਇਹਦੇ ਵੀ, ਉਹ ਚ ਵੀ, ਉਹ ਚ ਵੀ ਆ, ਪਿੱਛੇ ਤਿੰਨ ਖੜੀਆਂ ਨੇ ਇਹਨਾਂ 'ਚ ਵੀ।
ਹਾਂਜੀ,
ਤੇ ਇਹ ਮਾਡਲ
ਇਹ ਮਾਡਲ ਹੈਗੀ ਹੈ ਵੀਰੇ ਚੌਦਾਂ ਜੀ।
ਚੌਦਾਂ।
ਹਾਂਜੀ,
ਹਾਂਜੀ, ਤੇ
ਇਹ ਵੀ ਲਾਸਟ ਦੀ ਹੈ, ਲਾਸਟ ਮੈਂ ਹੀ ਕਢਾਈ ਵੀ ਆ ਸਭ ਨੇ ਰੈਪੜਾਂ ਜੀ।
ਉਹ ਐਂਡ ਤੇ ਨਾ ਪੈਸੇ ਬਚ ਜਾਂਦੇ ਨੇ।
ਹਾਂਜੀ ਹਾਂ, ਇਹ ਵੀ ਹਾਈ ਲਾਈਨ ਆ, ਟੌਪ ਮਾਡਲ ਜੀ।
ਹਾਂ, ਅੱਛਾ, ਹਾਈ ਲਾਈਨ ਆ।
ਹਾਂਜੀ,
ਇਹ ਕਿੰਨੇ ਪੈਸਿਆਂ ਦੀ ਕਾਰ ਮਿਲੂ ਆਪਾਂ ਨੂੰ?
ਇਹ ਮਿਲ ਜੂਗੀ ਕਾਰ ਦੀ ਲਾਸਟ ਜੀ ਆਪਾਂ ਨੂੰ ਦੋ ਲੱਖ ਨੱਬੇ ਹਜ਼ਾਰ ਦੀ ਜੀ।
ਦੋ ਲੱਖ ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਦੀ, ਚੌਦਾਂ ਜੀ।
ਲਓ ਜੀ, ਚੌਦਾਂ ਮਾਡਲ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆਂ ਦੇ ਵਿੱਚ।
ਹਾਂਜੀ, ਗੱਡੀ ਬੁੱਕ ਕਰਨੇ ਵਾਲੀ ਬਾਅਦ ਚ ਵੀ ਫੋਨ ਨਾ ਕਰੀ ਜਾਓ, ਗੱਡੀ ਤੇ ਵਿਕਣੀ ਆ, ਉੱਪਰ ਐਕਸੈਸਰੀ ਲੱਗੀ ਵਧੀਆ ਗੱਡੀ ਨੂੰ। ਪੀ ਵੀ ਪੈਂਹਠ ਨੰਬਰ ਹੈ ਜੀ।
ਹਾਂਜੀ, ਮੋਹਾਲੀ ਦਾ।
ਹਾਂਜੀ, ਨੰਬਰ ਵੀ ਹੈ ਸੱਤ ਸੌ ਛਿਆਸੀ ਹੈ ਜੀ।
ਲੈ ਵੀ ਸੱਤ ਸੌ ਛਿਆਸੀ, ਲੈ ਸੱਤ ਸੌ ਛਿਆਸੀ ਜ਼ੀਰੋ ਪਿੱਛੇ ਜ਼ੀਰੋ।
ਹਾਂਜੀ ਹਾਂਜੀ,
ਹੁਣ ਇਹ ਨੰਬਰ ਦੀ ਗੱਲ ਕਰਾਂ, ਅਗਰ ਨੰਬਰ ਨੰਬਰ ਤੇ ਲੈਣ ਜਾਓ, I think ਮੈਨੂੰ ਲੱਗਦਾ ਦੋ ਲੱਖ ਰੁਪਏ ਦਾ ਨੰਬਰ ਮਿਲੂਗਾ।
ਬਿਲਕੁਲ ਬਿਲਕੁਲ, ਪੀ ਵੀ ਪੈਂਹਠ ਨੰਬਰ ਹੈ ਉੱਪਰ ਦੇ ਜੀ।
ਪੀ ਵੀ ਪੈਂਹਠ ਮੋਹਾਲੀ ਦਾ ਬਾਈ, ਹਨਾ?
ਹਾਂਜੀ, ਮੋਹਾਲੀ ਦਾ ਜੀ।
ਤੇ ਇਹ ਨੰਬਰ ਨਾਲ ਮਿਲੂ?
ਹਾਂਜੀ ਹਾਂ,
ਠੀਕ ਆ, ਇਹ ਨੰਬਰ ਨਾਲ ਮਿਲੂਗਾ ਬਾਈ। ਤੇ ਰੇਟ ਦੱਸਤਾ ਸੀ ਆਪਾਂ ਦਾ ਦੋ ਲੱਖ ਨੱਬੇ ਹਜ਼ਾਰ ਰੁਪਏ।
ਦੋ ਲੱਖ ਨੱਬੇ ਹਜ਼ਾਰ ਲਾਸਟ ਜੀ, ਇੱਕ ਰੁਪਿਆ ਨਹੀਂ ਘਟਣਾ ਜੀ, ਲਾਸਟ ਰੇਟ ਹੈ ਜੀ।
ਹਾਂ, ਨੰਬਰ ਦੇ ਰੇਟ ਤੇ ਤੁਹਾਨੂੰ ਕਾਰ ਅਲਾਈ ਵੀ ਲੱਗੇ ਨੇ ਵਧੀਆ।
ਹਾਂਜੀ ਹਾਂ,
ਅਗਲੀ ਸਵਿਫਟ ਆ ਗਈ, ਇਹ ਮਾਡਲ ਕਿਹੜਾ ਵੀਰੇ?
ਇਹ ਆ ਗਈ ਸੋਲਾਂ ਜੀ।
ਸੋਲਾਂ ਮਾਡਲ ਆ, ਸੋਲਾਂ ਮਾਡਲ ਸਵਿਫਟ, ਕੰਡੀਸ਼ਨ ਸੋਹਣੀ ਪਈ ਆ ਬਾਈ।
ਹਾਂਜੀ,
ਅੰਦਰੋਂ ਦਿਖਾ ਦੇ ਇੱਕ ਵਾਰ ਕਾਰ ਬਾਈ।
ਵੀਡੀਆਈ ਮਾਡਲ ਹੈ ਜੀ ਆ, ਚੰਡੀਗੜ੍ਹ ਫਸਟ ਓਨਰ ਹੈ, ਲੇਡੀਜ਼ ਕੀ ਲੇਡੀਜ਼ ਕੇ ਨਾਂ ਹੈ ਜੀ ਗੱਡੀ ਜੀ।
ਚੰਡੀਗੜ੍ਹ ਨੰਬਰ ਦੀ। ਹਾਂਜੀ, ਫਸਟ ਓਨਰ।
ਹਾਂਜੀ, ਫਸਟ ਓਨਰ ਜੀ।
ਪੈਸੇ?
ਪੈਸੇ ਗੱਡੀ ਮਿਲ ਜੇਗੀ ਚਾਰ ਲੱਖ ਚਾਲੀ ਹਜ਼ਾਰ ਦੀ ਜੀ।
ਮਾਡਲ ਦੋ ਹਜ਼ਾਰ ਸੋਲਾਂ ਮਾਡਲ ਸਵਿਫਟ ਡੀਜ਼ਲ ਦੀ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਆਂ ਦੀ ਇਹ ਕਾਰ ਲੈ ਜਾਓ।
ਸੋਲਾਂ ਜੀ, ਚਾਲੀ ਹਜ਼ਾਰ ਦੀ ਜੀ।
ਅਗਲੀ ਆ ਗਈ ਬਲੇਨੋ ਕਾਰ, ਸਤਾਰਾਂ ਮਾਡਲ।
ਬਲੈਨੋ ਜੀ ਸਤਾਰਾਂ ਮਾਡਲ ਜੀ, ਪੈਟਰੋਲ ਸਤਾਰਾਂ ਮਾਡਲ ਹੈ ਜੀ।
ਹਾਂਜੀ, ਪੈਸੇ?
ਹਾਂਜੀ, ਇਹ ਵੀ ਡੈਲਟਾ ਮਾਡਲ ਹੈ ਜੀ, ਏਅਰ ਬੈਗ ਸਭ ਕੁਛ ਆ ਗਿਆ ਇਸ ਮਾ ਜੀ।
ਹਾਂਜੀ, ਓਕੇ।
ਹਾਂਜੀ, ਇਹ ਮਿਲ ਜੇਗੀ ਗੱਡੀ ਲਾਸਟ ਆਪਾਂ ਨੂੰ ਜੀ ਚਾਰ ਲੱਖ ਪਚਾਸੀ ਹਜ਼ਾਰ ਦੀ ਜੀ।
ਤੇ ਪੈਸੇ ਕਾਰ ਦੇ ਚਾਰ ਲੱਖ ਪਚਾਸੀ।
ਪਚਾਸੀ ਹਜ਼ਾਰ ਦੀ, ਸਤਾਰਾਂ ਮਾਡਲ ਜੀ।
ਅੰਦਰੋਂ ਝਾਕਾ ਮਰਵਾ ਲਿਆ ਕਰ ਮੇਰਾ ਭਾਈ ਕਾਰ ਦਾ ਨਾ। ਤੇ ਦੇਖੋ ਕਾਰ ਬਈ, ਇੱਥੋਂ ਇੱਥੋਂ ਖੋਲ ਦਿਖਾ। ਆਏ ਹਾਏ ਹਾਏ, ਆਹ ਦੇਖ ਕਰੋ, ਅੰਦਰੋਂ ਕਾਰ ਸੋਹਣੀ ਪਈ ਆ ਬਈ, ਪੂਰੀ ਵਧੀਆ।
ਤੇ ਇਹ ਕਾਰ ਲਿਜਾ ਸਕਦੇ ਹੋ। ਤੇ ਅਗਲੀ ਆ ਗਈ ਤੁਹਾਨੂੰ ਬਈ ਹਨਾ, ਤੇ ਆਡੀ ਕਾਰ ਹੈ, ਆਹ ਕਾਰ ਤੁਸੀਂ ਲਿਜਾ ਸਕਦੇ ਹੋ। ਰੇਟਾਂ ਦੇ ਮਾਮਲੇ ਦੀ ਗੱਲ ਕਰਾਂ ਵੀ ਰੇਟਾਂ ਦਾ ਨਿਰਾ ਇਸ਼ਕ ਹੋ ਜਾਊਗਾ।
ਨਹੀਂ, ਬਿਲਕੁਲ ਜੀ।
ਏ ਫੋਰ ਹੈ
ਇਹ ਫੋਰ ਪ੍ਰੀਮੀਅਮ ਜੀ।
ਪ੍ਰੀਮੀਅਮ, ਹਾਂਜੀ, ਕੈਟ ਆਈਜ਼ ਦੇ ਵਿੱਚ ਪੰਦਰਾਂ ਮਾਡਲ।
ਹਾਂਜੀ, ਪੰਦਰਾਂ ਮਾਡਲ ਹੈ ਜੀ। ਹਾਂਜੀ,
ਇਹਦਾ ਰੇਟ ਤੁਹਾਨੂੰ ਦੱਸੋ।
ਇਹ ਮਿਲ ਜੇ ਗੱਡੀ ਆਪਾਂ ਨੂੰ ਲਾਸਟ ਜੀ ਅੱਠ ਲੱਖ ਰੁਪਏ ਕੀ ਜੀ।
ਅੱਠ, ਪੰਦਰਾਂ ਮਾਡਲ ਆਡੀ ਏ ਫੋਰ ਸਿਰਫ
ਹਾਂਜੀ, ਅੱਠ ਲੱਖ ਜੀ।
ਅੱਠ ਲੱਖ ਰੁਪਈਆਂ ਦੇ ਵਿੱਚ ਬਈ ਲੈ ਜਾਓ ਬਈ ਕਾਰ ਹਨਾ।
ਹਾਂਜੀ,
ਕਾਲੇ ਰੰਗ ਦੀ ਆਹ ਕਾਰ ਆ ਗਈ ਫੋਰਡ ਫੀਐਸਟਾ, ਆਪਦੇ ਟਾਈਮ ਦੀ ਇਹ ਆਡੀ ਮਰਸਡੀ ਬੀਮਰ ਸੀ ਇਹ ਹਨਾ।
ਮਿਸਰੀ, ਬਿਲਕੁਲ ਬਿਲਕੁਲ। ਹਾਂਜੀ, ਇਹ ਰਾਤ ਦਾ ਗੱਡੀ ਹੈ ਇਸਕਾ ਵੀ ਉਹ ਕੀਤਾ।
ਇਹ ਹਾਂ, ਇਹਦਾ ਰਾਜ ਸੀਗਾ।
ਹਾਂਜੀ ਹਾਂ,
ਜਿਹੜੇ ਬਾਈ ਨੇ ਆਹ ਕਾਰ ਰੱਖੀ ਹੋਈ ਆ ਫੋਰਡ ਫੀਐਸਟਾ, ਤੇ ਮੈਨੂੰ ਮਾੜਾ ਕਮੈਂਟ ਕਰਕੇ ਦੱਸੋ ਵੀ ਹਨਾ ਵੀ ਕਿਹੜੇ ਕਿਹੜੇ ਨੇ ਰੱਖੀ ਹੋਈ ਸੀ, ਤਾਂ ਤੁਸੀਂ ਕੀ ਕੀ ਕਾਰਨਾਮੇ ਕਰਨੇ ਆ ਕਾਰ ਦੇ।
ਬਿਲਕੁਲ ਹੈ ਵੀ ਗੱਡੀ ਸਾਰੀ ਓਰੀਜਨਲ ਹੈ ਜੀ।
ਵੀ ਪਾਵਰ ਵਾਲਾ ਬੰਦਾ ਰੱਖਦਾ ਸੀ ਕਾਰ ਨੂੰ।
ਹਾਂ, ਪਾਵਰ ਜਿਹੜਾ ਹਾਈ ਲੈਵਲ ਦਾ ਹੁੰਦਾ ਸੀ ਉਸ ਟਾਈਮ ਜੀ, ਜਿਹੜਾ ਚੰਗੇ ਪੈਸਿਆਂ ਵਾਲਾ ਜੀ।
ਹਾਂ, ਅੱਛਾ, ਇਹ ਹੈਗੀ ਤੁਹਾਡੀ ਪੈਟਰੋਲ ਦੀ ਡੀਜ਼ਲ ਦੀ?
ਡੀਜ਼ਲ ਦੀ ਜੀ, ਇੰਜਣ ਵਧੀਆ ਗੱਡੀ ਦਾ ਜੀ।
ਠੀਕ ਹੈ, ਓਰੀਜਨਲ ਸਾਰੀ ਹੈ।
ਹਾਂਜੀ, ਸਾਰੀ ਵਧੀਆ ਗੱਡੀ ਆ, ਬੰਪਰ ਇੱਕ, ਬਾਕੀ ਸਾਰੀ ਗੱਡੀ ਓਰੀਜਨਲ ਪਈ ਹੈ ਜੀ।
ਠੀਕ ਹੈ। ਮਾਡਲ ਦੋ ਹਜ਼ਾਰ, ਪੈਸੇ
ਟਾਇਰ ਟੱਪਾ ਨਾਲ ਦਸ ਜੀ। ਇਹ ਗੱਡੀ ਮਿਲ ਜੂਗੀ ਲਾਸਟ ਆਪਾਂ ਨੂੰ ਇੱਕ ਲੱਖ ਪੈਂਹਠ ਹਜ਼ਾਰ ਦੀ ਜੀ, ਪੈਂਹਠ ਹਜ਼ਾਰ ਦੀ ਜੀ।
ਇੱਕ ਲੱਖ ਪੈਂਹਠ ਹਜ਼ਾਰ।
ਹਾਂਜੀ, ਏਅਰ ਬੈਗ ਵਾਲਾ ਮਾਡਲ ਹੈ ਟੌਪ ਜੀ।
ਲਓ ਜੀ ਬਾਈ, ਠੀਕ ਹੈ। ਆਹ ਤੋਹਫਾ ਗਿਆਰਾਂ ਮਾਡਲ।
ਆਹ ਜੀ ਗਿਆਰਾਂ ਮਾਡਲ ਜੀ। ਹਾਂਜੀ,
ਲੈ ਜੀ, ਮੈਂ ਤੁਹਾਨੂੰ ਨਾ ਸਟਾਰਟ ਕਰਕੇ,
ਨਵੀਂ ਸ਼ੇਪ ਵਾਲੀ ਆ, ਅਲੋਏ ਟਾਇਰ ਪਏ ਵੇ ਆ ਜੀ।
ਇਹ ਖੜੀ ਆ ਸਟਾਰਟ ਇਸ ਟਾਈਮ, ਨੋ ਸਾਊਂਡ, ਜ਼ੀਰੋ ਸਾਊਂਡ ਆ ਬਾਈ ਹਨਾ।
ਨੌ ਸਾਊਂਡ। ਹਾਂਜੀ, ਅਲੋਏ ਟਾਇਰ ਨਵੇਂ ਪਏ ਵੇ ਗੱਡੀ ਮਾ ਜੀ, ਇੰਸ਼ੋਰੈਂਸ ਪੇਪਰ ਪੂਰੇ।
ਗਿਆਰਾਂ ਮਾਡਲ ਆ।
ਹਾਂਜੀ,
ਜਾਓ ਅੰਦਰ ਦਿਖਾ ਦਾਂ ਮੈਂ ਤੁਹਾਨੂੰ ਕਾਰ। ਬ੍ਰਿਜਸਟੋਨ ਦੇ ਟਾਇਰ ਅਲਾਏ ਨਾ ਆਏ, ਸਾਰਾ ਕੁਝ ਇੰਸਟਾਲਡ ਆ ਬਾਈ। ਦੋ ਪਾਵਰ ਵਿੰਡੋ ਇਹਦੇ ਚ ਤੁਹਾਨੂੰ ਮਿਲਣਗੀਆਂ ਤੇ ਕਾਰ ਸੋਹਣੀ ਪਈ ਆ। ਤੇ ਗਿਆਰਾਂ ਮਾਡਲ, ਜਾਇਜ਼ ਜੇ ਪੈਸੇ ਬਸ ਵੀ ਲੈ ਜੇ ਬੰਦਾ।
ਇੱਕ ਲੱਖ ਪਝੱਤਰ ਹਜ਼ਾਰ ਜੀ, ਪਝੱਤਰ ਹਜ਼ਾਰ ਜੀ।
ਇੱਕ ਲੱਖ ਪਚੱਤਰ ਹਜ਼ਾਰ ਰੁਪਈਆਂ ਦੇ ਵਿੱਚ ਆਹ ਕਾਰ ਤੁਸੀਂ ਲਿਆ ਸਕਦੇ ਹੋ। ਤੇ ਅਗਲੀ ਆ ਗਈ ਆਪਣੇ, ਇਹਦਾ ਇਹਦਾ ਰੇਟ ਸੁਣਿਓ ਬਾਈ ਤੁਸੀਂ, ਸਤਾਰਾਂ ਮਾਡਲ।
ਇਹ ਹੈਗੀ ਸਤਾਰਾਂ ਜੀ। ਠੀਕ ਹੈ, ਤਾਂ ਮਾਡਲ ਕੇ ਵੀ ਆਪਾਂ ਸਤਾਰਾਂ ਦੇ ਹਿਸਾਬ ਦੇ ਲਾ ਮੈਂ ਦਸ ਦਸ ਹਜ਼ਾਰ ਜੀ, ਤਾਂ ਵੀ ਗੱਡੀ ਕੋਈ ਮਹਿੰਗੀ ਨਹੀਂ ਹੈ ਜੀ।
ਹਾਂਜੀ ਹਾਂ, ਅੱਛਾ, ਕਿੰਨੇ ਪੈਸਿਆਂ ਦੀ ਕਾਰ ਹੈ?
ਇਹ ਸਤਾਰਾਂ, ਇੱਕ ਲੱਖ ਵੀਹ ਹਜ਼ਾਰ ਦੀ ਲਾਸਟ, ਪੀ ਵੀ ਪੈਂਹਠ ਨੰਬਰ ਹੈ ਜੀ।
ਸਤਾਰਾਂ ਮਾਡਲ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆਂ ਦੇ ਵਿੱਚ ਆਹ ਕਾਰ ਲੈ ਜਾਓ ਬਾਈ ਹਨਾ।
ਇੱਕ ਲੱਖ ਵੀਹ ਹਜ਼ਾਰ।
ਤੇ ਕਾਰ ਦੇ ਅੰਦਰੋਂ ਚੈੱਕ ਕਰ ਲਾ ਬਾਈ, ਆ ਜਾ ਮਾੜਾ ਜਿਹਾ।
ਹਾਂਜੀ,
ਤੇ ਇਹ ਐਵਰੇਜ ਕਿੰਨੀ ਕੁ ਦੀ ਦੇ ਦਿੰਦੀ ਹੈ?
ਇਹ ਕਵਿਡ ਵਾਲੀ ਇੰਜਣ ਹੈ ਜੀ, ਦਈ ਜਾਂਦੀ ਹੈ ਵੀਹ ਵੀਹ ਦੀ।
ਠੀਕ ਆ, ਵੀਹ ਦੀ ਐਵਰੇਜ ਬਾਈ।
ਹਾਂਜੀ
ਤੇ ਆਹ ਕਾਰ ਲੈ ਜਾਓ ਬਾਈ ਹਨਾ, ਕੁਛ ਵੀ ਨੀ ਰੇਟ ਦਾ ਆਪਾਂ ਕਹਦੀਏ ਵੀ ਇੱਕ ਰੂੰਗਾ ਹੀ ਆ ਸਾਡੇ ਲਵੇ ਹਨਾ।
ਹਾਂ, ਰੁੰਗ ਹੀ ਹੈ ਜੀ। ਇਹ ਵੀ ਛੋਟੇ ਸੀਜ਼ਨ ਸਟਾਰਟ ਹੈ, ਠੰਡਾ ਕਰਕੇ ਠੰਡ ਠੰਡ ਪੈਣ ਲੱਗ ਗਈ, ਅਗਲੇ ਮਹੀਨੇ ਮਿਲਣੀ ਵੀ ਨਹੀਂ ਹੈ ਜੀ ਇਹ ਜੀ।
ਇਹ ਹਾਂ, ਅੱਜ ਜਿਵੇਂ ਅੱਜ ਗੱਲ ਕਰਾਂ, ਅੱਜ ਦਾ ਕਸਟਮਰ ਨਹੀਂ ਨਾ ਆ ਰਿਹਾ ਕਾਰ ਦਾ, ਜਦੋਂ ਠੰਡ ਚੱਲ ਪਈ ਪਈ ਹੈ ਨਾ,
ਅਗਲੇ ਮਹੀਨੇ ਸਟਾਰਟ ਹੈ ਜੀ, ਇਹ ਡੇਢ ਲੱਖ ਦੀ ਵੀ ਨਹੀਂ ਮਿਲਣਗੀ ਜੀ।
ਇਹ ਡੇਢ ਲੱਖ ਅਗਲੇ ਮਹੀਨੇ ਰੇਟ ਵਧੂ ਇਹਦਾ, ਹੁਣ ਲੈ ਜਾਓ ਜੇ ਲੈ ਜਾਣੀ ਹੈ ਕਿਸੇ ਨੇ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਅਗਲੀ ਕੇ ਟੈਨ ਆ ਗਈ, ਇਹ ਕਿਹੜਾ ਮਾਡਲ ਹੈ ਵੀਰੇ ਆਪਣੇ ਲਵੇ?
ਇਹ ਕੇ ਟੈਨ ਗਿਆਰਾਂ ਜੀ।
ਗਿਆਰਾਂ ਮਾਡਲ।
ਹਾਂਜੀ, ਇਹ ਵੀ ਟੂ ਵੇ ਹੈ ਜੀ, ਕੇ ਟੈਨ ਆ ਜੀ, ਇੱਕ ਲਿਖੀ ਗਈ।
ਇਹਦੇ ਪੈਸੇ? ਹਾਂ ਸਹੀ ਗੱਲ ਹੈ।
ਹਾਂਜੀ, ਇਹ ਮਿਲ ਜੂਗੀ ਵੀਰੇ ਲਾਸਟ ਗੱਡੀ ਇੱਕ ਲੱਖ ਪਝੱਤਰ ਹਜ਼ਾਰ ਦੀ ਜੀ, ਗਿਆਰਾਂ ਮਾਡਲ ਜੀ।
ਹਾਂ ਹਾਂ, ਇੱਕ ਲੱਖ ਪਚੱਤਰ ਹਜ਼ਾਰ ਰੁਪਈਆਂ ਦੇ ਵਿੱਚ ਗਿਆਰਾਂ ਮਾਡਲ।
ਹਾਂਜੀ,
ਕਈ ਕਹਿਣਗੇ ਮਹਿੰਗੀ ਆ, ਮਹਿੰਗੀ ਆ, ਮਹਿੰਗੀ ਆ।
ਇਹਦਾ ਟੂਮ ਹੈ ਜੀ, ਟੂਮ ਹਮੇਸ਼ਾ ਮਹਿੰਗੀ ਹੁੰਦੀ ਹੈ।
ਮਹਿੰਗੀ ਨਹੀਂ ਹੁੰਦੀ ਬਈ ਕਾਰ, ਆਪਣੇ ਲਵੇ ਪੈਸੇ ਘੱਟ ਹੁੰਦੇ ਨੇ ਹਨਾ।
ਹਾਂਜੀ, ਇਹਦੇ ਬਿਲਕੁਲ ਜੀ।
ਤੇ ਆਹ ਦੇਖੋ ਬਈ, ਇਹ ਹੈਗੀ ਪੋਲੋ, ਇਹਦੇ ਨਾਲ ਇਹ ਚਾਰ ਪੋਲੋ ਦੂੰਗਾ, ਚਾਰ ਤੁਹਾਨੂੰ।
ਚਾਰੇ। ਹਾਂਜੀ, ਪੰਦਰਾਂ ਜੀ।
ਕਿਹੜਾ ਮਾਡਲ ਹੈ? ਪੰਦਰਾਂ ਮਾਡਲ ਕਾਰ। ਤੇ ਆਹ ਕਾਰ ਚੈੱਕ ਕਰ ਲਓ ਬਈ ਹਨਾ। ਲਓ ਜੀ ਬਾਈ, ਆ ਜਾਓ ਅੰਦਰੋਂ ਦਿਖਾਵਾਂ ਤੁਹਾਨੂੰ। ਇਹ ਸਾਰੇ ਨਵੇਂ ਸਟੀਅਰਿੰਗ ਵਾਲੀਆਂ ਕਾਰਾਂ, ਨਵੇਂ ਡੈਸ਼ਬੋਰਡ ਵਾਲੀਆਂ ਸਾਰੀਆਂ।
ਹਾਂਜੀ, ਕੰਫਰਟ ਲੈਣ ਹੈ ਜੀ।
ਤੇ ਕਾਰ ਸੋਹਣੀ ਪਈ ਆ, ਚੈੱਕ ਕਰ ਲਓ ਬਾਈ ਹਨਾ। ਇਹ ਕਾਰ ਤੁਸੀਂ ਲਿਆ ਸਕਦੇ। ਅੱਛਾ, ਪੈਸੇ ਕਿੰਨੇ ਕਾਰ ਦੇ?
ਇਹ ਗੱਡੀ ਮਿਲ ਜਾਏਗੀ ਲਾਸਟ ਜੀ ਆਪਾਂ ਨੂੰ ਤਿੰਨ ਲੱਖ ਪੈਂਤੀ ਹਜ਼ਾਰ ਦੀ ਜੀ।
ਪੰਦਰਾਂ ਮਾਡਲ, ਪੰਦਰਾਂ ਮਾਡਲ, ਪੰਜਾਬ ਨੰਬਰ, ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆਂ ਦੀ ਕਾਰ ਪੋਲੋ।
ਪੰਦਰਾਂ ਮਾਡਲ, ਪੰਜਾਬ ਨੰਬਰ ਹੈ ਜੀ।
ਤੇ ਆ ਆ ਗਈ ਆਪਣੀ ਅਗਲੀ ਪੋਲੋ ਮਾਡਲ, ਇਹਦੇ ਪੈਸੇ?
ਹਾਂਜੀ। ਇਹ ਵੀ ਪੰਦਰਾਂ ਜੀ। ਇਹ ਹਾਈ ਲਾਈਨ ਆ, ਉਹ ਕੰਫਰਟ ਲਾਈਨ ਹੈ ਜੀ।
ਹਾਂਜੀ,
ਇਹ ਮਿਲ ਜਾਏਗੀ ਲਾਸਟ ਗੱਡੀ ਆਪਾਂ ਨੂੰ ਤਿੰਨ ਲੱਖ ਚਾਲੀ ਹਜ਼ਾਰ ਦੀ ਜੀ।
ਤਿੰਨ ਲੱਖ ਚਾਲੀ ਹਜ਼ਾਰ ਰੁਪਈਆਂ ਦੀ ਬਾਈ ਇਹ ਕਾਰ ਲਿਜਾ ਸਕਦੇ ਤੁਸੀਂ।
ਹਾਂਜੀ
ਇਹਦਾ ਲੋਨ ਹੋ ਜਾਊਗਾ?
ਹਾਂ ਜੀ ਹਾਂ, ਲੋਨ ਪੰਦਰਾਂ ਮਾਡਲ ਦੇ ਵਧੀਆ ਸਿਬਲ ਹੋਵੇ ਭੱਜ ਗਏ ਉਹ।
ਠੀਕ ਆ ਜੀ ਬਾਈ। ਆ ਆ ਗਈ, ਇਹ ਆ ਗਈ ਪੋਲੋ ਜੀਟੀ, ਮਾਰਕੀਟ 'ਚ ਮਿਲਦੀ ਨਹੀਂ ਇਹ।
ਜੀ ਟੀ ਜੀ। ਇਹ ਅਠਾਰਾਂ ਰਜਿਸਟਰ ਉੱਨੀ ਹੈ
ਪੈਸੇ
ਤੇ ਇਹ ਮਿਲ ਜਾਏਗੀ ਲਾਸਟ ਗੱਡੀ ਸਾਢੇ ਚਾਰ ਲੱਖ ਦੀ ਜੀ।
ਸਾਢੇ ਚਾਰ ਲੱਖ ਰੁਪਈਆਂ ਦੇ ਵਿੱਚ ਜੀਟੀ ਕਾਰ ਤੁਹਾਨੂੰ ਮਿਲ ਰਹੀ ਆ ਬਾਈ ਹਨਾ, ਅਠਾਰਾਂ ਮਾਡਲ।
ਜੀ ਟੀ, ਹਾਂਜੀ, ਅਠਾਰਾਂ ਮਾਡਲ ਜੀ, ਰਜਿਸਟਰ ਉੱਨੀ।
ਆਜੋ ਤੁਹਾਨੂੰ ਮੈਂ ਅੰਦਰੋਂ ਝਾਤਾ ਮਰਵਾ ਦਿੰਦਾ ਬਾਈ।
ਇਹਦੇ ਅੰਦਰ ਸਟੀਰੀਓ ਵਗੈਰਾ ਬਹੁਤ ਹਾਈ ਫਾਈ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਲਾਈਟਾਂ ਜੀ ਦਿਨ ਚੜਾਉਂਦੀਆਂ ਰਾਤ ਨੂੰ ਲਾਈਟਾਂ ਜੀ।
ਐਂਡ ਗੱਲਬਾਤ ਆ, ਇਹ ਤਾਂ ਚੀਜ਼ ਹੈ ਬਾਈ।
ਹਾਂਜੀ, ਦਿਨ ਚੜਾਉਂਦੀਆਂ ਲਾਈਟਾਂ ਜੀ, ਵੀਹ ਤੀਹ ਹਜ਼ਾਰ ਦੀਆਂ ਲਾਈਟਾਂ ਲੱਗੀਆਂ, ਐਕਸੈਸਰੀ ਬਹੁਤ ਵਧੀਆ ਲੱਗੀ ਵੀ ਅੰਦਰ ਗੱਡੀ ਦਾ ਜੀ।
ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ, ਵਧੀਆ ਕਾਰਾਂ ਨੇ, ਵਧੀਆ ਕਾਰਾਂ ਚੋਂ ਆਉਂਦੀ ਜਿਹੜੀ ਕਾਰ ਉਹ ਕਾਰ ਆ ਇਹ।
ਹਾਂਜੀ ਹਾਂ।
ਤੇ ਆਹ ਲਓ ਜੀ ਬਾਈ, ਸਾਰੀ ਮਾਰਕੀਟ ਘੁੰਮ ਲਿਓ,
ਰੰਗ ਨਹੀਂ ਆ ਮਿਲਦਾ ਜੀ ਨਾ ਗੱਡੀ ਨੂੰ,
ਨਾ ਦਾ ਰੰਗ ਮਿਲੇ, ਇਹ ਮਿਲੂ ਕਾਰ ਸਿਰਫ ਟਰਾਈ ਸਿਟੀ ਕਾਰਸ ਤੋਂ।
ਉਹ ਵੀ ਪੰਜਾਬ ਨੰਬਰ ਜੀ।
ਪੰਜਾਬ ਨੰਬਰ, ਮਾਡਲ ਦੋ ਹਜ਼ਾਰ, ਪੈਸੇ
ਹਾਂਜੀ, ਪੰਦਰਾਂ ਜੀ। ਇਹ ਗੱਡੀ ਮਿਲ ਜੇ ਲਾਸਟ ਆਪਾਂ ਨੂੰ ਜੀ ਦੋ ਲੱਖ ਪਚਾਸੀ ਹਜ਼ਾਰ ਦੀ ਜੀ।
ਦੋ ਲੱਖ ਪਚਾਸੀ ਹਜ਼ਾਰ ਦੀ, ਪੰਦਰਾਂ ਮਾਡਲ, ਅਲਾਏ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ।
ਪਚਾਸੀ ਹਜ਼ਾਰ ਦੀ ਲਾਸਟ ਜੀ, ਪੰਦਰਾਂ ਜੀ।
ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ ਟਰਾਈ ਸਿਟੀ ਕਾਰਸ ਤੋਂ।
ਹਾਂ ਹਾਂਜੀ,
ਲੈ ਵੀ ਬਾਈ ਮਿੱਤਰੋ, ਵਿਜ਼ਿਟ ਕਰ ਲਿਓ, ਚੰਗੀਆਂ ਕਾਰਾਂ ਵਾਸਤੇ ਪੇਜ ਫੋਲੋ ਕਰ ਲਿਓ।
ਕਰ ਲਓ।
ਚੱਲੀਏ ਫਿਰ ਵੀਰ ਆਪਾਂ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂ। ਸਤਿ।